ਤਰਨਪ੍ਰੀਤ ਕੌਰ ਹੈ ਮੇਰਾ ਨਾਮ।
ਤੇ ਕੀ ਹੋਇਆ?
ਚੱਕਲੋਟ।
ਕੀ ਮਾਮਲਾ ਜਿਹੜਾ ਰਾਤ ਜੋ ਸਵੇਰੇ ਹੋਇਆ ਜੋ?
ਸਵੇਰੇ ਉੱਤੇ ਮੈਂ ਉਰੇ ਤੋਂ ਗੱਡੀ ਨਿਕਲੀ, ਉਰੇ ਮੈਂ ਬਾਹਰ ਸੀਗੀ ਇੱਥੇ, ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ। ਫਿਰ ਉਹ ਨਾ ਤਿੰਨ ਚਾਰ ਜਾਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਨਾ ਥੋੜਾ ਜਿਹਾ ਕੁਝ ਦਿਖਦਾ ਆ, ਤੇ ਮੈਂ ਦੇਖੀ ਉਹਨਾਂ ਦੇ ਹੱਥਾਂ 'ਚ ਨਾ ਗੋਲੀਆਂ ਸੀਗੀਆਂ। ਤੇ ਫਿਰ ਮੈਂ ਉਹ ਮੇਰਾ ਭਰਾ ਬਾਹਰ ਨੂੰ ਨਿਕਲਣ ਲੱਗਿਆ, ਮੈਂ ਉਹਨੂੰ ਅੰਦਰ ਨੂੰ ਭੇਜਦਾ ਫਟਾਫਟ। ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ, ਵੀ ਉਹਨਾਂ ਗੋਲੀਆਂ ਉਹਨਾਂ ਦੇ ਪਿਸਤੌਲਾਂ ਸੀਗੀਆਂ ਉਹਨਾਂ ਦੇ ਹੱਥਾਂ 'ਚ। ਤੇ ਫਿਰ ਉਹ ਅੰਦਰ ਨੂੰ ਚੱਲ ਗਿਆ ਜਦੋਂ, ਤੇ ਫਿਰ ਨਾ ਉਹ ਇੱਕ ਜਦੋਂ ਨਾ ਫਾਇਰਿੰਗ ਲੱਗ ਗਈ ਸੀ ਘਰ, ਇੱਥੇ ਕਾਫੀ ਵੱਜੀਆਂ ਤੇ ਮਤਲਬ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ, ਉਹਦੇ ਇੱਕ ਵੱਜੀ ਇੱਥੇ ਪੇਟ ਤੇ। ਫਿਰ ਅੰਦਰ ਆ ਗਏ ਸਾਡੇ, ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਦੀ ਕੁੰਡੀਆਂ ਭੰਨੀਆਂ, ਅਸੀਂ ਸਾਰਿਆਂ ਨੇ ਫੜੀ ਹੋਈ ਸੀਗੀਆਂ। ਤੇ ਫਿਰ ਉਹਨਾਂ ਨੇ ਭੰਨ ਕੇ ਨਾ ਫਿਰ ਉਹਦੇ ਫਿਰ ਅਸੀਂ ਮੂਹਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ, ਫਿਰ ਵੀ ਉਹਦੇ ਹੀ ਮਾਰ ਕੇ ਗਏ ਆ ਗੋਲੀਆਂ ਉਹ।
ਕਿੰਨੀਆਂ ਗੋਲੀਆਂ ਵੱਜੀਆਂ ਨੇ?
ਗੋਲੀਆਂ ਪਤਾ ਨਹੀਂ, ਇੰਨਾ ਨਹੀਂ ਪਤਾ। ਉਹਦੇ ਵੀ ਲੱਤ ਪਰ ਵੱਜੀ ਹੋਈ ਸੀਗੀ, ਪਿੱਠ ਪਰ, ਇੱਥੇ ਬੱਖੀ ਪਰ ਵੱਜੀ ਹੋਈ ਸੀਗੀ ਇੱਕ, ਇੱਥੇ ਕੁ ਨੂੰ ਵੀ ਵੱਜੀ ਸੀਗੀ।
ਹਾਲਤ ਕਿਵੇਂ ਦੀ ਹੈ ਤੁਹਾਡੇ ਬ੍ਰਦਰ ਦੀ ਹੁਣ? ਉਹ ਠੀਕ ਨੇ ਜਾਂ ਕਿਸ ਤਰ੍ਹਾਂ?
ਉਹ ਪਤਾ ਨਹੀਂ ਅਜੇ ਕੁਝ ਵੀ, ਹਲੇ ਐਡਮਿਟ ਕਰ ਲੈ ਕੇ ਗਏ ਹੋਏ ਆ ਉਹਨਾਂ ਨੂੰ।
ਤੇ ਕਿੰਨੇ ਵਜੇ ਦੀ ਘਟਨਾ ਹੈਗੀ ਸਵੇਰੇ?
ਸਵੇਰ ਦੀ ਉਹ ਆ ਬਸ, 9:30 ਵਜੇ ਦੀ ਕਰੀਬ ਆ, ਬਸ ਇੰਨਾ ਕੁ ਟਾਈਮ ਸੀਗਾ।
ਠੀਕ।
ਰਣਜੀਤ ਕੌਰ, ਚੱਕ ਲੋਟ ਪਿੰਡ ਹੈ।
ਕੀ ਗੱਲਬਾਤ ਹੁੰਦੀ ਹੈ?
ਸਾਡੇ ਉਰੇ ਸਾਡੇ ਨਿਓ ਪੱਟੀ ਹੋਈ ਹੈ ਪਿੱਛੇ ਸਾਡੀ ਕੰਧ ਦੇ, ਮੇਰੇ ਤਾਏ ਸਹੁਰੇ ਨਾਲ ਰੌਲਾ ਹੈ। ਉਹ ਜਾਣੀ ਫੈਸਲਾ ਤਾਂ ਪਰਸੋਂ ਹੋ ਗਿਆ, ਜਾਣੀ ਇਹ ਡੈਡੀ ਤਾਂ ਮੰਨਦੇ ਨਹੀਂ ਹੈਗੇ ਫੈਸਲੇ ਨੂੰ, ਜਾਣੀ ਚਲੋ ਉਧਰ ਰਲ ਮਿਲ ਕੇ ਕਰਾਤਾ। ਫਿਰ ਮੁੜ ਕੇ ਸਾਡੇ ਸਵੇਰੇ ਉਹ ਆਇਆ ਵੀ ਇੱਧਰ ਨੂੰ, ਜਾਣੀ ਇਹ ਗੱਲਬਾਤ ਕੋਈ ਨਹੀਂ ਹੋਈ ਹੈਗੀ ਵੀ ਜਾਣੀ ਹੁਣ ਮੁੜ ਕੇ ਸਾਨੂੰ ਜਦੋਂ ਉਹ ਗੰਡਾਸੀਆਂ ਲੈ ਕੇ ਆਏ ਹੋਏ ਤੇ ਜਿੱਦਣ ਲੜਾਈ ਹੋਈ, ਗੰਡਾਸੀਆਂ ਲੈ ਕੇ ਆਏ ਸਾਨੂੰ, ਅਸੀਂ ਅੰਦਰੇ ਬੜੇ ਰਹੇ, ਸਾਡੇ ਕੁੰਡਾ ਲਾ ਕੇ ਅਸੀਂ ਤਾਂ ਸਾਰੇ ਅੰਦਰ ਬੜੇ ਰਹੇ। ਉਹ ਐਂ ਕਹਿੰਦੇ ਤੁਸੀਂ ਬਾਹਰ ਨਿਕਲੋ, ਤੁਹਾਨੂੰ ਖਤਮੇ ਕਰ ਦੇਣੇ ਸਾਰਿਆਂ ਨੂੰ।
ਕੌਣ ਕਹਿੰਦਾ ਸੀ?
ਮੇਰੇ ਤਾਏ ਸਹੁਰੇ ਦੇ ਮੁੰਡੇ ਕਹਿੰਦੇ ਤੇ ਜੀ। ਇੱਕ ਨਾਂ ਕਾਲਾ, ਇੱਕ ਨਾਂ ਦੁਹਾਨ ਹੈ, ਇੱਕ ਨਾਂ ਜਸਵੰਤ ਹੈ। ਉਹਨਾਂ ਦੀ ਘਰ ਵਾਲੀਆਂ ਵੀ ਆਈਆਂ ਨੇ ਤਿੰਨੇ।
ਜਿਹੜੀ ਫਾਇਰਿੰਗ ਹੋਈ ਹੈ, ਉਹ ਕਿਹਦੇ ਤੇ ਹੋਈ ਹੈ?
ਕੀ ਹੋਇਆ?
ਉਹ ਏਦਾਂ ਹੋਈ ਫਾਇਰਿੰਗ, ਦਰਵਾਜ਼ਾ ਖੜਕਦਾ, ਜਾਣੀ ਮੇਰਾ ਬੇਟਾ ਤਾਂ ਅੰਦਰ ਦਾ, ਮੈਂ ਠਾ ਲਿਆ, ਮੈਂ ਕਿਹਾ ਦਰਵਾਜ਼ਾ ਖੜਕਦਾ, ਜਾਣੀ ਉਹ ਹਜੇ ਇੱਥੇ ਹੀ ਆਇਆ, ਮੈਂ ਉੱਥੇ ਖੜੀ ਹੈ, ਔਰ ਉੱਥੋਂ ਲਾਗੇ ਚਲਾਣ ਫਾਇਰਿੰਗ।
ਕਿੰਨੇ ਕੁ ਜਣੇ ਮੁੰਡੇ ਸੀ?
ਚਾਰ ਤੇ ਜੀ, ਮੈਂ ਜਾਣੀ ਉੱਦਾਂ ਦੇਖ ਲਿਆ ਮੈਂ ਥੱਲੇ ਨੂੰ।
ਪਹਿਚਾਣਦੇ ਹੋ ਉਹਨਾਂ ਨੂੰ?
ਮੈਂ ਦੋ ਪਛਾਣੇ।
ਕੌਣ ਸੀ, ਕਿੱਥੋਂ ਦੇ ਨੇ?
ਐ ਸਾਨੂੰ ਨਹੀਂ ਐ ਏਦਾਂ ਪਤਾ, ਜਾਣੀ ਮੈਂ ਉੱਦਾਂ ਦੇਖੇ ਆ ਦੋ ਬੰਦੇ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਤਾਂ ਪਤਾ ਹੀ ਨਹੀਂ, ਅਣਗਿਣਤ ਚਲਾਈਆਂ, ਪਹਿਲਾਂ ਇੱਥੇ ਚਲਾਈ, ਮੇਰੇ ਮੁੰਡੇ ਦੇ ਇੱਥੇ ਹੀ ਲੱਗੀ ਇੱਕ।
ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ?
ਮੁੰਡੇ ਦੇ ਪਤਾ ਨਹੀਂ ਦੋ ਲੱਗੀਆਂ, ਪਤਾ ਨਹੀਂ ਤਿੰਨ ਲੱਗੀਆਂ, ਏਦਾਂ ਐਨੇ ਸਾਨੂੰ ਪਤਾ ਹੀ ਨਹੀਂ ਲੱਗਿਆ।
ਮੁੰਡੇ ਦੀ ਉਮਰ ਕਿੰਨੀ ਹੈ, ਕੀ ਕੰਮ
20 ਸਾਲ ਦਾ ਮੁੰਡਾ, ਖੇਤੀ ਉਹ ਕਰਦੇ ਜੀ ਅਸੀਂ, ਜਾਣੀ ਉਹਦਾ ਘਰੇ ਰਹਿੰਦਾ, ਪਲੱਸ 2 ਕੀਤੀ ਹੋਈ ਹੈ।
ਕੋਈ ਲਾਗ ਡਾਟ ਹੈਗੀ ਹੈ?
ਕੋਈ ਬਸ ਉਹਨਾਂ ਨਾਲ ਇਹ, ਸਾਡੀ ਹੋਰ ਕਿਸੇ ਨਾਲ ਨਹੀਂ। ਮੇਰਾ ਮੁੰਡਾ ਤਾਂ ਕਦੇ ਇੰਨਾ ਸਾਊ ਹੈ, ਕਿਤੇ ਪੁੱਛ ਕੇ ਵੀ ਦੇਖ ਲਿਓ ਵੀ ਕੋਈ ਐ ਜੀ ਕੋਈ ਗੱਲਬਾਤ ਹੈ ਨਹੀਂ ਸਾਡੇ ਦਾ ਵੀ ਉਹਦਾ ਇੰਨਾ ਸਾਡਾ ਸਾਊ ਹੈ। ਮੇਰਾ ਮੁੰਡਾ ਤਾਂ ਕਦੇ ਕਿਸੇ ਨਾਲ ਲੜਿਆ ਵੀ ਹੈ ਨਹੀਂ।
ਪਹਿਲਾਂ ਕਦੇ ਕੋਈ ਧਮਕੀ ਵਗੈਰਾ ਆਈ ਹੋਵੇ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ?
ਨਹੀਂ, ਕਦੇ ਵੀ ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੋਰ ਨਹੀਂ, ਬਸ ਉਹਨਾਂ ਨਾਲ ਹੀ ਹੈ। ਇੱਕ ਉਹਨਾਂ ਦਾ ਕੋੜਮਾ ਲਵਾਨਗੜ੍ਹ ਉਹਨਾਂ ਦਾ ਪਿੰਡ, ਉਹ ਜਾਣੀ ਉਹ ਕਰਾਂਦਾ, ਜਿੰਨਾ ਵੀ ਕਰਾਂਦਾ ਸਾਰਾ ਕੁਝ, ਭਿੰਦਰ ਆ ਉਹਨਾਂ ਦਾ ਨਾਮ।
ਕੋਈ ਤੁਹਾਡੇ ਕੈਮਰੇ ਲੱਗੇ ਹੋਏ ਨੇ ਘਰ ਦੇ ਵਿੱਚ?
ਕੈਮਰੇ ਸਾਡੇ ਨਹੀਂ ਜੀ ਹੈਗੇ ਹਜੇ, ਅਸੀਂ ਤਾਂ ਹੁਣੇ ਆਏ ਆ, ਸਾਡੇ ਤਾਂ ਕੰਮ ਚੱਲਦਾ।
ਤੁਸੀਂ ਕਿੱਥੇ ਬੈਠੇ ਸੀ ਜਦੋਂ ਇਹ ਘਟਨਾ ਹੋਈ?
ਮੈਂ ਇੱਥੇ ਬੈਠੀ ਸੀ, ਮੁੰਡਾ ਮੇਰਾ ਅੰਦਰ ਤੇ ਮੈਂ ਬੁਲਾਇਆ ਉਹਨੂੰ, ਮੈਂ ਕਿਹਾ ਗੇਟ ਖੜਕਦਾ।
ਅੰਦਰ ਵੜ ਕੇ ਗੋਲੀਆਂ ਮਾਰੀਆਂ?
ਹਾਂ, ਪਹਿਲਾਂ ਇੱਥੋਂ ਇੱਥੇ ਚਲਾਉਂਦੇ ਆ ਗਏ, ਉਹ ਤਾਂ ਗੋਲੀਆਂ ਪਰ ਲੱਗੇ ਚਲਾਣ। ਫਿਰ ਅਸੀਂ ਜਦ ਮੈਂ ਦਵਾਂ ਦਾ ਮੈਂ ਇਹਨੂੰ ਆਪਣੀ ਬੇਟੀ ਨੂੰ ਦੜਾਈ, ਆਪਣੇ ਬੇਟੇ ਨੂੰ ਦੜਾਇਆ ਅੰਦਰ ਨੂੰ। ਫਿਰ ਉਹਨਾਂ ਨੇ ਦਰਵਾਜ਼ਾ ਸਾਡਾ ਕੁੰਡੀਆਂ ਪੱਟ ਕੇ ਫਿਰ ਅੰਦਰ ਵੜੇ।
ਇਕੱਲੇ ਬੇਟੇ ਤੇ ਗੋਲੀਆਂ ਚਲਾਈਆਂ ਜਾਂ ਤੁਹਾਡੇ ਤੇ ਵੀ ਕਿਸੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ?
ਇਕੱਲੇ ਬੇਟੇ ਦੇ। ਹੁਣ ਇਹ ਤਾਂ ਪਤਾ ਹੀ ਨਹੀਂ ਜੇ ਇਕੱਲੇ ਬੇਟੇ ਦੇ ਹੀ ਚੱਲੀਆਂ ਵੀ ਉਹਦਾ ਉਹ ਹੋਈਆਂ, ਉਹਦੇ ਦੇ ਜੀ ਉਹਦੇ ਹੀ ਚੱਲੀ ਹੈ ਇੱਕ, ਅੰਦਰ ਜਾ ਕੇ ਸਾਰਿਆਂ ਦੇ ਲਾਗੇ ਚਲਾਣ। ਇਹਦੇ ਡੈਡੀ ਨੇ ਸਮਾਂ ਇੱਕ ਫੜਿਆ ਵੀ ਹੈ, ਉਹਦੀ ਟੋਪੀ ਵੀ ਉਤਰੀ ਅੰਦਰ। ਨਤੀ ਉਹ ਨੱਠ ਗਏ ਫਿਰ। ਜਦ ਅਸੀਂ 112 ਤੇ ਫੋਨ ਵੀ ਲਾਇਆ, ਹੁਣ ਸਾਨੂੰ ਪਤਾ ਹੀ ਨਹੀਂ ਵੀ ਕਿਹਦੇ ਤੇ ਆਏ। ਹੁਣ ਸਾਨੂੰ ਏਦਾਂ ਕਿ ਸਾਡੇ ਕਿਹੜੇ ਕੋਈ ਉਹ ਸੀ।
ਕਿੰਨੇ ਜਣਿਆਂ ਦੇ ਕੋਲ, ਉਹਨਾਂ ਦੇ ਕੋਲ ਹਥਿਆਰ ਸੀਗੇ?
ਉਹਨਾਂ ਚਾਰਾਂ ਕੋਲੇ ਤੇ ਹਥਿਆਰ।
ਚਾਰਾਂ ਕੋਲ ਕਿਹੜੇ ਹਥਿਆਰ ਸੀ?
ਆਹ ਹੀ ਤੇ ਛੋਟੇ ਇਹਨਾਂ ਨੇ ਉਹ ਦੀਆਂ ਗੰਦਾਂ ਦੀਆਂ ਨੇ, ਇੱਕ ਲਾ ਲੰਬੀ ਦੀ।
ਠੀਕ ਹੈ, ਇੱਧਰ ਆ ਜਾਓ।
ਪੁਲਿਸ ਪ੍ਰਸ਼ਾਸਨ ਨੂੰ ਜਾਣਕਾਰੀ ਦੇਤੀ?
ਹਾਂਜੀ, ਇੱਕ ਲਾ।
ਘਟਨਾ ਹੋਈ।
ਨਾਮ ਕੀ ਹੈ ਜੀ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਤੇ ਪਿੰਡ?
ਪਿੰਡ ਮੇਰਾ ਲਵਾਨਗੜ੍ਹ, ਮੇਰਾ ਦੋਹਤਾ ਜੀ, ਮੇਰਾ ਜਵਾਈ ਦਾ ਇਹ ਘਰ ਬੇਟਾ ਹੈ ਜੀ ਉਹ। ਇਹ ਜੋ ਵੀ ਪਹਿਲਾਂ ਵੀ ਇਹਨਾਂ ਦਾ ਪਹਿਲਾਂ ਰੰਜਿਸ਼ ਹੋਈ, ਪਹਿਲਾਂ ਵੀ ਅਸੀਂ ਇਹਨਾਂ ਦਾ ਆਪਸੀ ਫੈਸਲਾ ਕਰ ਚੁੱਕੇ ਸੀ। ਹੁਣ ਇਹਨਾਂ ਦਾ ਫੇਰ ਫੈਸਲਾ ਹੋਇਆ ਸੀ। ਇਹਦੇ ਵਿੱਚ ਇਹ ਕਹਿੰਦੇ ਵੀ ਤੁਸੀਂ, ਮੈਂ ਕਿਹਾ ਤੁਹਾਡਾ ਆਪਸੀ ਘਰ ਦਾ ਮਸਲਾ, ਤੁਸੀਂ ਆਪ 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 ਨਜਿੱਠੋ ਵੀ ਇਹਦੇ ਵਿੱਚ ਰਿਸ਼ਤੇਦਾਰਾਂ ਦਾ ਕੋਈ ਕੰਮ ਨਹੀਂ ਜੀ। ਵੀ ਇਹਨਾਂ ਦਾ ਫੈਸਲਾ ਪਰਸੋਂ ਹੋਇਆ। ਇਹਦੇ ਫੈਸਲੇ ਵਿੱਚ ਇਹ ਨਹੀਂ ਪਤਾ ਇਹਨਾਂ ਨੇ ਕਿਆ ਕਰਿਆ, ਕਿਆ ਨਹੀਂ ਕਰਿਆ ਜੀ। ਫਿਰ ਮੈਂ ਤਾਂ ਇਹਨਾਂ ਦੇ ਕਹਿੰਦੇ, ਮੇਰਾ ਜਵਾਈ ਕਹਿੰਦਾ ਵੀ ਸਾਡੇ ਮੈਨੂੰ ਫੈਸਲਾ ਮਨਜ਼ੂਰ ਨਹੀਂ ਹੈਗਾ। ਮੈਂ ਕਿਹਾ ਜੇ ਨਹੀਂ ਹੈਗਾ ਤਾਂ ਤੁਸੀਂ ਐ ਕਰਿਓ ਵੀ ਜਿੱਕਣ ਜੇ ਕੰਧ ਦੇ ਪਿੱਛੇ ਥੋੜੀ ਮਿੱਟੀ ਪੱਟੀ ਹੋਈ ਹੈ ਉਹ ਤੇ ਦੂਸਰਾ ਜਿਸ ਤਰ੍ਹਾਂ ਇਹਨਾਂ ਨੇ ਦਰਖਤ ਲਾਏ, ਦਰਖਤ ਪੱਟਣੇ ਨੂੰ ਕਿਹਾ ਸੀ। ਮੈਂ ਕਿਹਾ ਜੇ ਤਾਂ ਇਹਨਾਂ ਨੇ ਪੱਟਤੇ ਠੀਕ ਹੈ, ਨਹੀਂ ਤਾਂ ਫਿਰ ਐਸਐਸਪੀ ਸਾਹਿਬ ਦੇ ਪੇਸ਼ ਹੋ ਜਿਓ। ਫਿਰ ਅੱਜ ਇਹਨਾਂ ਨੇ ਅੱਜ ਇਹ ਘਟਨਾ ਕਰਤੀ ਇਹਨਾਂ ਨੇ।
ਇਹ ਲੱਗਦਾ ਵੀ ਉਹਨਾਂ ਨੇ ਹੀ ਕੀਤੀ ਹੈ ਇਹ ਘਟਨਾ ਜਿਨ੍ਹਾਂ ਦੇ ਨਾਲ ਰੌਲਾ ਸੀ?
ਹੁਣ ਹੁਣ ਦੱਸੋ ਜੀ ਹੁਣ ਨਹੀਂ, ਉਹ ਇਹਦੀ ਵੀਡੀਓ ਬਣੀ ਹੈ, ਵੀਡੀਓ ਤੁਹਾਨੂੰ ਦਿਖਾ ਵੀ ਦਿੰਦੇ ਆ। ਇਹ ਵੀਡੀਓ ਤੁਸੀਂ ਚੈੱਕ ਕਰੋ ਬਈ ਇਹ ਵੀਡੀਓ ਹਿਸਾਬ ਦੇ ਹਿਸਾਬ ਨਾਲ ਵੀ ਇਹ ਕਿਹਦਾ ਕੰਮ ਹੈ ਹੋ ਸਕਦਾ। ਇਹ ਉਹਨਾਂ ਦੇ ਕੰਮ ਹੋ ਸਕਦਾ ਜੀ, ਹੈ ਕਿ ਨਹੀਂ?
ਠੀਕ।
ਇਹ।
ਗੋਲੀਆਂ ਚਲਾਈਆਂ ਗਈਆਂ ਨੇ ਇੱਕ ਘਰ ਦੇ ਅੰਦਰ ਵੜ ਕੇ, ਕੀ ਸਾਰਾ ਮਾਮਲਾ ਹੈਗਾ?
ਅੱਜ ਸਵੇਰੇ ਹੀ ਤਕਰੀਬਨ 10:15 ਵਜੇ 112 ਤੇ ਕਾਲ ਆਈ ਸੀਗੀ ਕਿ ਚਕਲੋਟ ਪਿੰਡ ਦੇ ਵਿੱਚ ਫਾਇਰਿੰਗ ਇਨਸੀਡੈਂਟ ਹੋਇਆ ਹੈਗਾ ਤੇ ਪੁਲਿਸ ਜਦੋਂ ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਕਿ ਜਸਪ੍ਰੀਤ ਨਾਂ ਦਾ ਮੁੰਡਾ ਹੈਗਾ, ਜਿਹਨੂੰ ਇਹ ਚਕਲੋਟ ਪਿੰਡ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਿਆ ਹੋਇਆ ਹੈ। ਇੱਥੇ ਇੱਕ ਚਾਰ ਮੂੰਹ ਢੱਕੇ ਅਣਪਛਾਤੇ ਵਿਅਕਤੀਆਂ ਨੇ ਜੋ ਕਿ ਗੱਡੀ 'ਚ ਆਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ। ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪੀਟਲ 'ਚ ਲੈ ਕੇ ਚਲੇ ਗਏ ਥੇ ਤੇ ਹੁਣ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ। ਪੁਲਿਸ ਨੇ ਆਪਣੀ ਤਫਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਕਾਰਨ ਹੈ, ਫੈਮਿਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ, ਉਹ ਸਾਰੇ ਕੇ ਸਾਰੇ ਐਂਗਲਸ ਨੂੰ ਮੱਦੇਨਜ਼ਰ ਰੱਖਦੇ ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ।
ਕਿੰਨੇ ਕੁ ਫਾਇਰ ਹੋਏ ਹੈਗੇ ਆ?
ਚਾਰ ਜਾਂ ਪੰਜ ਉਹਨੂੰ I think ਗੋਲੀਆਂ ਵੱਜੀਆਂ ਨੇ ਤੇ ਇੱਕ ਮਿਸਫਾਇਰ ਵੀ ਹੈ ਤੇ I think ਪੰਜ ਛੇ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਤੇ ਦੋ ਜਾਂ ਤਿੰਨ ਅਲੱਗ-ਅਲੱਗ I think ਹਥਿਆਰ ਯੂਜ਼ ਹੋਏ। तो ਸਾਰਾ ਦਾ ਸਾਰਾ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਉਹ ਸਾਰੇ ਕੇ ਸਾਰੇ ਐਵੀਡੈਂਸ ਵਗੈਰਾ ਚੱਕ ਕੇ ਤਫਤੀਸ਼ ਸ਼ੁਰੂ ਹੋ ਚੁੱਕੀ ਹੈ ਤੇ ਅੱਗੇ ਜਿਵੇਂ ਜਿਵੇਂ ਤਫਤੀਸ਼ ਅੱਗੇ ਪ੍ਰੋਗਰੈਸ ਕਰੇਗੀ, ਮੀਡੀਆ ਦੇ ਨਾਲ ਵੀ ਸਾਂਝਾ ਕਰ ਦੇਂਗੇ।
ਮੈਡਮ, ਮੁੱਢਲੀ ਜਾਂਚ ਤੋਂ ਕੋਈ ਪਤਾ ਲੱਗਿਆ ਵੀ ਕੀ ਕਾਰਨ ਹੋਇਆ ਵੀ ਜਿਹੜਾ ਗੋਲੀਬਾਰੀ ਹੈ ਜੀ?
ਕੋਈ ਪਹਿਲਾਂ ਵੀ ਕਦੇ ਹਮਲਾ ਹੋਇਆ ਇਹਨਾਂ ਤੇ ਕੁਝ?
ਨਹੀਂ, ਕੁਝ ਕਾਰਨ ਕਨਫਰਮ ਨਹੀਂ ਕਰ ਸਕਦੇ। ਉਹ ਫੈਮਿਲੀ ਤੋਂ, ਮੈਂ ਉਹੀ ਕਹਿ ਰਹੀ, ਫੈਮਿਲੀ ਤੋਂ ਵੀ ਪੁੱਛਣਾ ਹੈਗਾ ਕਿ ਅਗਰ ਇਹਨਾਂ ਨੂੰ ਕਿਸੇ ਚੀਜ਼ ਤੇ ਸ਼ੱਕ ਹੈ, ਉਹ ਸਾਡੇ ਨਾਲ ਸ਼ੇਅਰ ਕਰਨਗੇ ਤੇ ਅਸੀਂ ਵੀ ਆਪਣਾ ਸਾਰੇ ਕੇ ਸਾਰੇ ਟੀਮ ਸਾਡੀ ਮੂਵ ਕਰਦੀਆਂ ਗਈਆਂ ਨੇ ਦੋਨੋਂ ਪਾਸੇ ਤੇ ਉਹ ਵੀ ਪੁਲਿਸ ਦੀ ਆਪਣੀ ਤਫਤੀਸ਼ ਹੈ, ਫੈਮਿਲੀ ਆਪਣਾ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੇਗੀ ਤੇ ਉਹਦੇ ਬੇਸਿਸ ਤੇ ਫਿਰ ਅੱਗੇ ਤਫਤੀਸ਼ ਚੱਲਦੀ ਰਹੇਗੀ।
ਮੈਡਮ, ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਕੋਈ ਧਮਕੀਆਂ ਧਮਕੀਆਂ ਤਾਂ ਨਹੀਂ ਆਈਆਂ ਇਹਨਾਂ ਨੂੰ? ਕੋਈ ਅਜਿਹੀ ਗੱਲਬਾਤ ਤਾਂ ਨਹੀਂ?
ਹਜੇ ਤੱਕ ਇੱਦਾਂ ਦੀ ਕੋਈ ਗੱਲ ਨਹੀਂ ਹੈ। ਹਜੇ ਤੱਕ ਕੋਈ ਇੱਦਾਂ ਦੀ ਉਹ ਫੈਮਿਲੀ ਨੇ ਕੋਈ ਨਹੀਂ ਦੱਸੀ ਹੈ। ਬਾਕੀ ਅਗਰ ਕੁਝ ਇੱਦਾਂ ਦਾ ਆਏਗਾ, ਮੀਡੀਆ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਦੇ ਹਾਂ।
ਮੈਂ ਕਿ ਸੀਸੀਟੀਵੀ ਸਾਹਮਣੇ ਆਈ ਹੈ ਕੋਈ ਕਿਸੇ?
ਨਹੀਂ, ਉਹ ਤਫਤੀਸ਼ ਦਾ ਪਾਰਟ ਹੈਗਾ ਜੀ, ਅਸੀਂ ਕਰ ਰਹੇ। ਜਿੱਥੇ ਜਿੱਥੇ ਤੱਕ ਵੀ ਪੂਰਾ, ਉਹੀ ਮੈਂ ਕਹਿ ਰਹੀ, ਟੀਮਸ ਆਲਰੇਡੀ ਕੇਸ ਦੇ ਉੱਪਰ ਲੱਗੀ ਹੋਈਆਂ ਨੇ, ਸੀਸੀਟੀਵੀ ਟ੍ਰੇਲ ਨੂੰ ਵੀ ਚੈੱਕ ਕਰ ਰਹੇ ਤੇ ਉਹਦੇ ਨਾਲ ਨਾਲ ਟੈਕਨੀਕਲੀ ਵੀ ਤੇ ਉਹਦਾ ਵੀ ਲੋਕਾਂ ਦੀ ਵੀ ਮਦਦ ਲਿੱਤੀ ਜਾਏਗੀ ਤੇ ਫੈਮਿਲੀ ਵੀ ਜੋ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੇਗੀ, ਉਹ ਸਾਰੀ ਚੀਜ਼ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਮੈਨੂੰ ਲੱਗਦਾ ਹੈਗਾ ਕਿ ਅੱਗੇ ਸਾਨੂੰ ਪਤਾ ਲੱਗੇਗਾ ਕਿ ਕੀ ਰੀਜ਼ਨ ਸੀਗਾ, ਕੌਣ ਸੀਗੇ ਤੇ ਕਿਸ ਪਰਪਸ ਦੇ ਨਾਲ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਮੈਡਮ, ਪਿੰਡ 'ਚ ਕੋਈ